ਸੋ ਲੋ ਜੀ, ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ ਹੈ ਜੀ ਸਾਰਿਆਂ ਦੇ? ਠੀਕ ਹੈ। ਸੋ ਅੱਜ ਗਗਨ ਮੰਗਟ ਦੀ ਮਿਲਣੀ, ਅੱਜ ਮਿਲਣੀ ਵਾਲਿਆਂ ਨੇ ਆਉਣਾ। ਸਾਡੇ ਵਾਲੀ ਸਾਈਡ ਇਹ ਕੰਮ ਲੰਬਾ ਬਹੁਤ, ਚਲੋ ਕੋਈ ਨਾ, ਠੀਕ ਹੈ ਜੀ। ਸੋ ਹੁਣ ਪਹਿਲਾਂ ਇਹ ਤੁਹਾਨੂੰ ਨਾਲ ਕਲਿੱਪ ਜੋੜ ਦਿੰਦਾ ਕਿੱਦਾਂ ਦੀ ਤਿਆਰੀ ਸੀ ਸਵੇਰ ਦੀ, ਠੀਕ ਹੈ। ਬਾਕੀ ਹੁਣ ਜਾ ਕੇ ਦੱਸਦਾ। ਚਲੋ ਲੋ ਜੀ, ਅੱਜ ਹੈਗੀਆਂ ਗਗਨ ਦੀਆਂ ਮਿਲਣੀਆਂ। ਸੋ ਡੈਕੋਰੇਸ਼ਨ ਹੋ ਰਹੀ ਹੈ ਇੱਧਰ ਅੱਜ ਜੀ। ਤਿਆਰੀ ਪੂਰੀ ਹੈ ਪ੍ਰਾਹੁਣਿਆਂ ਦੇ ਆਉਣ ਦੀ। ਓਹ, ਪ੍ਰਾਹੁਣਾ ਸਾਹਿਬ, ਪ੍ਰਾਹੁਣਾ ਸਾਹਿਬ। ਲਓ ਜੀ, ਵਿਆਹ ਦਾ ਮੁੰਡਾ ਲੁੱਕ ਕੇ ਬੈਠਾ। ਇਹ ਲਓ ਜੀ, ਬਾਕੀ ਤਾਂ ਜੀ ਇਹ ਹੈਗਾ ਪੈਗ ਟੇਬਲ। ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਠੀਕ ਹੈ ਜੀ। ਤਾਂ ਬਾਕੀ ਤੁਹਾਨੂੰ ਅਸੀਂ ਠਹਿਰ ਕੇ ਮਿਲਦੇ ਹਾਂ, ਠੀਕ ਹੈ ਜੀ, ਧੰਨਵਾਦ। ਸਾਡੇ ਬਾਊ ਭਾਜੀ ਆ ਰਹੇ ਨੇ ਘਰਾਂ ਤੋਂ। ਤਿਆਰੀ ਹੈ ਜੀ ਉੱਧਰ?
ਹਾਂ, ਤਿਆਰੀਆਂ।
ਹੋਰ ਠੀਕ ਹੈ ਜੀ?
ਚਲੋ ਜੀ।
ਚਲੋ ਜੀ। ਮਹਾਰਾਜ ਜੀ, ਹੋਰ ਜੀ?
ਠੀਕ ਆ।
ਉਹ ਕੋਈ ਨਾ, ਕੋਈ ਨਾ, ਠੀਕ ਹੈ।
ਹੋਰ ਜੀ, ਹੋਰ।
ਬਸ ਠੀਕ ਹੈ। ਇੱਧਰ ਦੇ ਤਿਆਰੀ ਦਿਖਾ ਦਈਏ, ਤਿਆਰੀ। ਲਓ ਜੀ, ਸਵੇਰੇ ਵੀ ਦਿਖਾਤੀ ਤੀ, ਹੁਣ ਇੰਨਾ ਕੁ ਰਹਿ ਗਿਆ। ਲੈ ਜੀ, ਇੱਧਰ ਸਿਆਣੇ ਬੈਠੇ ਆ। ਲਓ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ?
ਹੋਰ ਵਧੀਆ।
ਠੀਕ ਹੈ ਜੀ।
ਮਾਨ ਸਿੰਘ ਵੀਰੇ ਦੀ ਲੈਣੀ, ਪਿੰਡ ਬਸੀ ਤੋਂ।
ਬਸੀ ਤੋਂ ਮਾਨ ਸਿੰਘ, ਠੀਕ ਹੈ, ਠੀਕ ਹੈ। ਮਹਾਰਾਜ ਜੀ, ਸਾਡੇ ਸੱਤੀ ਭਾਜੀ ਨਾਲ ਸਪੁੱਤਰ। ਹੋਰ ਕਿੱਦਾਂ? ਠੀਕ ਹੈ। ਰਿਸ਼ਤੇਦਾਰ ਆ ਗਏ। ਗੱਡੀਆਂ ਉੱਥੇ ਨਾ ਲਾ ਦੇ, ਪਰਾਂ ਲਵਾਉਣੀਆਂ ਗੱਡੀਆਂ ਦੀਆਂ। ਰਿਸ਼ਤੇਦਾਰ ਆ ਗਏ, ਰਿਸ਼ਤੇਦਾਰ।
ਕੋਈ ਗੱਲ ਨਹੀਂ, ਉੱਥੇ ਜਿਹੜਾ ਦਵਾਂਗੇ। ਮੰਜੇ ਹੈਗੇ, ਮੰਜੇ ਪਏ ਹੈਗੇ ਉੱਥੇ, ਮੰਜੇ ਪਏ ਆ।
ਕਹਿੰਦੇ ਆਓ ਜੀ, ਜੀ ਆਇਆਂ ਨੂੰ। ਗਗਨ ਚੱਲ ਮੂਹਰੇ ਨੂੰ। ਪ੍ਰਾਹੁਣੇ, ਪ੍ਰਾਹੁਣੇ।
ਸਣੀ ਭਾਜੀ। ਨਾ, ਨਾ, ਮੇਰੀ ਬੱਸ, ਮੇਰੀ ਬੱਸ। ਸਣੀ ਭਾਜੀ। ਮਹਾਰਾਜ ਜੀ। ਸਾਡੇ ਪਿੰਡ ਦੇ ਮੁੰਡੇ ਬਿੱਲੇ। ਸਤਿ ਸ਼੍ਰੀ ਅਕਾਲ ਜੀ।
ਦੇ ਦੇ ਨਾਲ ਦੀ ਨਾਲ ਧੋਣ ਨੂੰ।
ਉਹ ਤੁਸੀਂ ਰਹਿਣ ਦਿਓ ਭਾਜੀ, ਉਹਨੂੰ ਕਰ ਲੈਣੇ। ਠੀਕ ਹੈ, ਠੀਕ ਹੈ। ਲੈ ਜੀ, ਪੂਰੇ ਜ਼ੋਰਾਂ ਸ਼ੋਰਾਂ ਤੇ ਕੰਮ ਚੱਲਦਾ ਸਣੀ।
ਚਲੋ ਅਸੀਂ ਪੜ੍ਹ ਲਈ।
ਸਾਰਿਆਂ ਦੀ ਬਣਦੀ, ਵਾਹ ਜੀ ਵਾਹ। ਰਿਸ਼ਤੇਦਾਰ ਵੀ ਕੰਮ ਲਾ ਲਏ ਹੈ ਭਾਜੀ।
ਸਹੀ ਗੱਲ ਆ।
ਪ੍ਰਾਹੁਣਾ ਸਾਹਿਬ, ਵੱਡੇ ਪ੍ਰਾਹੁਣਾ ਸਾਹਿਬ। ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ। ਲਓ ਬਈ, ਇੱਧਰ ਚਾਹ, ਜੱਸੀ ਭਾਜੀ ਕੰਮ ਕਰਦੇ ਹੋਏ। ਲਓ ਜੀ। ਵਾਹ ਜੀ ਵਾਹ, ਦਿਲਪ੍ਰੀਤ ਆ ਗਿਆ ਜੀ, ਦਿਲਪ੍ਰੀਤ, ਦਿਲਾਂ ਦਾ ਪ੍ਰੀਤ। ਸੁੱਖੀ ਭਾਜੀ ਵੀ ਆ ਗਏ।
ਨਵਜੋਤ ਸਿੰਘ ਮਾਘ, ਬੈਸਟ ਸ਼ਾਟ।
ਹਾਂ, ਅਗਲੇ ਬਾਜੇ ਇਹਦੇ।
ਨਹੀਂ, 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 ਤੁਹਾਡਾ ਚੈਨਲ ਨਾ 35K ਛੇਤੀ ਛੇਤੀ ਕਰਾਂ।
ਠੀਕ ਹੈ, ਠੀਕ ਹੈ। ਧੰਨਵਾਦ ਜੀ, ਧੰਨਵਾਦ।
ਇਹਨੂੰ ਘਰਾਂ ਨੂੰ ਭੇਜ ਦੇ।
ਠੀਕ ਹੈ, ਠੀਕ ਹੈ।
ਲਾਈਟ ਜੇ ਲੈਣੀ ਹੁੰਦੀ ਖੋਲ ਕੇ ਉਹ ਵੀ ਲੈਣੀ।
ਲਓ ਜੀ, ਪੈਗ ਟੇਬਲ।
ਉਹ ਸਾਹਮਣੇ ਲੱਗੀ।
ਆ ਵਧੀਆ ਹੈ ਜੀ ਸਾਹਿਬ, ਸਤਿ ਸ੍ਰੀ ਅਕਾਲ ਜੀ। ਲਓ ਜੀ, ਹੁਣ ਗੱਲ ਬਣੀ ਹੈ, ਲਾਈਟਾਂ ਜਗੀਆਂ ਹੁਣ। ਆਹ ਬੰਦਾ ਜਗਾ ਕੇ ਆਇਆ ਲਾਈਟਾਂ, ਆਹ ਬੰਦਾ ਜਗਾ ਕੇ ਆਇਆ ਲਾਈਟਾਂ। ਡੇਅਰੀ ਵਾਲੇ ਮੁਲਾਜ਼ਮਾਂ ਦੇ, ਵੇਰਕਾ ਡੇਅਰੀ ਵਾਲੇ ਮੁਲਾਜ਼ਮ।
ਇੱਕ ਜੂਨੀਅਰ, ਇੱਕ ਸੀਨੀਅਰ।
<laughs> Junior, senior. ਠੀਕ ਹੈ, ਠੀਕ ਹੈ। ਲੈ ਵੀ ਰਿਸ਼ਤੇਦਾਰ ਚੱਲੇ। ਲਓ ਬਈ, ਰਿਸ਼ਤੇਦਾਰ ਚਲੇ ਗਏ। ਮਿਲਣੀਆਂ ਹੋਲੀਆਂ।
ਮੈਂ ਤਾਂ ਬੰਦੇ ਨਹੀਂ ਗਿਣੇ ਕਿੰਨੇ ਯਾਰ।
ਬੰਦੇ ਘਟ ਗਏ, ਆਪਣੇ ਆਪ ਨੂੰ ਇਹਨਾਂ ਗਿਣਿਆ ਨਹੀਂ।
ਸਲਾਹ ਬਣਾਉਂਦੇ ਅੰਮ੍ਰਿਤਸਰ ਜਾਣ ਦੀ।
ਅੱਛਾ, ਇੱਕ ਜਣੇ ਨੂੰ ਗਿਣਿਆ ਨਹੀਂ ਹੈਗਾ।
ਇੱਕ ਜਣੇ ਨੂੰ ਗਿਣਿਆ ਨਹੀਂ ਹੈਗਾ।
ਮੇਰੀ ਗੱਲ ਸੁਣ, ਓ ਮੇਰੀ ਗੱਲ ਸੁਣ, ਜੇ ਚਾਰ, ਓ 2 ਮਿੰਟ, ਜੇ ਦੋ ਗਰੁੱਪਾਂ 'ਚ ਜਾਣਾ ਫਿਰ ਅਲੱਗ ਅਲੱਗ, ਤੁਸੀਂ ਤਾਂ ਜਾ ਆਏ, ਫਿਰ ਅਸੀਂ ਚਾਰੇ ਜਾ ਆਏ ਨੇ।
ਮੁੱਕ ਗਿਆ ਕੰਮ ਮਿਲਣੀਆਂ ਦਾ। ਲੈ ਜੀ, ਮੁੱਕ ਗਿਆ ਜੀ ਕੰਮ। ਲਓ ਜੀ, ਠੀਕ ਹੈ ਜੀ। ਲਓ ਬਈ, ਸਮਾਨ ਚੱਕ ਕੇ ਅੰਦਰ ਰੱਖਤਾ, ਰੈਡੀ ਹੈ, ਚਲੋ। ਠੀਕ ਹੈ ਜੀ, ਅੱਜ ਦਾ ਵਲੋਗ ਇੰਨਾ ਕੁ। ਜੇ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਠੀਕ ਹੈ।